ਮੀਟਿੰਗ ਹਾਲ 'ਚ ਚੱਲਣ ਡਈਆਂ ਮੀਟਿੰਗਾਂ, ਮੈਂ ਥੋੜ੍ਹਾ ਜਿਹਾ ਕੰਮ ਜਾਣਾ ਸੀ, ਵਿੱਚ ਉੱਠ ਆਉਣਾ ਪਿਆ। ਹੁਣ ਸਾਰੇ ਕੰਮ ਕਾਜ ਮਿੱਥ ਕੇ ਕਿਹੜਾ ਕਿਹਨੇ ਕਰਨਾ, ਫਿਰ ਏਦਾਂ ਗਾਂਹ ਗਾਂਹ ਚੱਲਾਂਗੇ ਤੇ ਸਾਰੀ ਦਿਹਾੜੀ ਦੀ ਰੂਟੀਨ ਜਿਹੜੀ ਆ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਸ ਟਾਈਮ ਸਾਰੇ ਵੀਰ ਇੱਥੇ ਇਕੱਠੇ ਹੁੰਦੇ ਆ, ਜੋ ਵੱਡੇ ਤੋਂ ਲੈ ਕੇ ਨਿੱਕਾ, ਸਲਾਹ ਕਰਕੇ ਤੇ ਫਿਰ ਚੱਲਦੇ ਆ। ਸ਼ੈੱਡ ਦੇ ਵਿੱਚ। ਇਹ ਨਿੱਕਾ ਵਾ, ਬਾਹਲਾ ਨਿੱਕਾ ਜਿਹਾ ਉਹ। ਹਾਂ, ਇਹ ਤੋਂ ਵੀ ਨਿੱਕਾ ਹੈਗਾ ਹੋਰ, ਪਰ ਵੇਖ, ਇਹ ਪਾ ਕੇ ਵੇਖ ਲਓ, ਲਾਗੇ ਖੜ ਕੇ ਵੇਖ ਲਓ। ਮੱਕੀ। ਤੋੜ ਲਓ, ਤੋੜ ਲਓ, ਪਾ ਰਸ ਦੀ ਮਿਰਚਾਂ ਮੁਰਚਾਂ ਕਿਤੇ ਚਟਨੀ ਚੁਟਨੀ ਚ ਪਾ ਲਈ ਦੀਆਂ ਵਾ। ਵਾਧੂ ਲੱਗਣ ਡਈਆਂ, ਜਿੰਨੀਆਂ ਤੋੜਾਂਗੇ ਓਨੀਆਂ ਲੱਗਣੀਆਂ। ਸ਼ੱਬੇ ਨੇ ਉਦਣ ਆਉਣਾ ਜਿੱਦਣ ਕੰਮ ਫਾਈਨਲ ਹੋ ਗਿਆ ਆਪਣਾ। ਸਾਰੇ ਦਾਅ ਖੇਡਦੇ ਫਿਰਦੇ ਇੱਥੇ। ਮਾਣਾ ਲੱਭਾ ਈ ਨਹੀਂ ਤੇ।
ਬੜੇ ਚਿਰ ਦਾ ਲੱਗਾ ਵਾਕਿਆ ਕੋਈ। ਤੇ ਹੁਣ ਕੱਲ ਮੈਂ ਆਵਾਜ਼ ਮਾਰਨਾ, ਕੱਲ ਕਰੀ ਉਹਨਾਂ ਦਾ ਪਾਰਲੀ ਪੈਲੀ ਕਢਾਉਣੀ ਆ, ਵਾਹੁਣੀ ਆ, ਏਦਾਂ।
ਪਾਰਲੀ ਪਾਲੀ ਕਿੱਥੇ, ਉੱਥੇ ਈ ਆ, ਕਢਾਉਣਾ ਉਹਦਾ ਕੀ ਆ। ਸਬਜ਼ੀ ਆਪਣੀ ਪੂਰੀ ਆ। ਲਾਲ ਕੋਈ ਨਹੀਂ, ਟੁੱਟ ਵੀ ਜਾਣਗੀਆਂ ਤੇ ਆਪਾਂ ਉੱਥੇ ਮਿਰਚਾਂ 'ਚ ਪਾ ਲਾਂਗੇ। ਉਹ ਮਿਰਚਾਂ ਕੂੰਡਿਆਂ 'ਚ ਪਾ ਕੇ ਕੁੱਟ ਦਾਂਗੇ। ਓਨੀਆਂ ਕੁ ਤੋੜਿਓ, ਵੱਧ ਦੀਆਂ ਖਰਾਬ ਈ ਹੋਣੀਆਂ ਉੱਥੇ। ਪਾਲਕ ਵੀ ਹੁਣ ਗੋਡੀ ਕੋਹ ਨਾ ਕੋ ਸਬਜ਼ੀ। ਕਰੇਲੇ ਚੰਗੇ ਟੁੱਟਦੇ ਵੇ। ਕਰੇਲਿਆਂ ਦਾ ਜੁਗਾੜ ਵਧੀਆ ਬਣਾਇਆ, ਦੋ ਵੱਲਾਂ ਘਰੇ ਕਰੇਲੇ ਨਹੀਂ ਮੁੱਕਣ ਦਿੰਦੀਆਂ। ਨਵੀਂ ਪੁਰਾਣੀ ਹੁੰਦੀ ਜਾਂਦੀ ਆ। ਕੱਦੂ ਹਲਵੇ ਵੀ ਵਾਧੂ ਲੱਗਦੇ ਆ। ਚੱਲ ਇੰਨਾ ਵਾ, ਘਰੇ ਖਾਣ ਜੋਗੀ ਸਬਜ਼ੀ ਨਹੀਂ ਮੁੱਕਦੀ ਬਸ, ਹੋਰ ਜਿਹੜਾ ਵਾਧੂ ਆਪਾਂ ਕਿਹੜਾ ਵੇਚਣੀ। ਜਿੱਦਣ ਘਰੇ ਵਾਧੂ ਹੋਵੇ, ਉਦਣ ਦੁਕਾਨ ਤੇ ਦੇ ਦਈਦੀ ਆ ਆਪਣੇ ਕੰਨੇ ਸ਼ਾਹ ਦੀ ਤੇ, ਤੇ ਮੁੜ ਕੇ ਜਿੱਦਣ ਆਪਣੇ ਘਰੇ ਨਾ ਹੋਵੇ ਤੇ ਉਦਣ ਉੱਥੋਂ ਫੜ ਲਿਆਈ ਦੀ। ਏਦਾਂ ਕੰਮ ਚੱਲੀ ਜਾਂਦਾ।
ਹੁਣ ਪਾਰ ਦੀ ਤਿਆਰੀ ਖਿੱਚੀ ਜਾਂਦੇ ਆ, ਜਿਹੜੇ ਜਿਹੜੇ ਕੰਮ ਕਰਨ ਵਾਲੇ ਕਰਕੇ ਤੇ ਉੱਥੇ ਚੱਲੇ ਆ। ਅੱਜ ਨਾਲ ਹੀ ਜੀਪ ਲਿਜਾਣੀ ਪੈਣੀ, ਵਿੱਚ ਸਮਾਨ ਵਾਹਵਾ, ਨਾਲ ਹੀ ਟਰੈਕਟਰ ਲੱਦ ਲੈਂਦੇ ਆ। ਪਹੁੰਚ ਗਏ ਆਪਣੇ ਦਰਿਆ ਤੋਂ ਪਾਰ। ਤੇ ਅੱਜ ਵੱਟਾਂ ਲਿੰਬਣ ਵਾਲੀ ਮਸ਼ੀਨ। ਆਇਓ ਪੁੱਤ, ਆਇਓ, ਆਇਓ, ਆਇਓ। ਇੱਕ ਹਿਸਾਬ ਦਾ ਪੁਲ ਹੀ ਆ ਇਹ। ਇਹ ਰੱਸਾ ਨਾ ਫਸ ਜੇ ਮਸ਼ੀਨ 'ਚ ਪੁੱਤ ਓਏ। ਚਲੋ ਜੀ, ਮਾੜੀ ਜਾਣ ਦੇ ਹੋਰ।
ਬਸ, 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 ਹੋ ਗیا ہن تاں۔
ਮਤਲਬ ਘੁੱਦੇ ਆਂਦੇ ਨੇ ਅਸੀਂ ਨਹੀਂ ਪੜ੍ਹਨਾ। ਉਹਨਾਂ ਪਾ ਤੇ ਡੰਗਰ 15-20, ਚਲੋ ਜਵਾਨੋ ਤੇ ਤੁਰੇ ਆਓ। ਐਨ ਤਸੱਲੀ ਹੁੰਦੀ ਹੁਣ, ਕਹਿੰਦੇ ਹੋਣੇ ਯਾਰ ਕੋਈ ਹੁਣ ਹੀ ਆਖਦੇ ਵੀ ਪੜ੍ਹ।
ਵੀ ਸਹੀ ਕਹੀ ਕੁਹਾੜੀ ਦਾ ਵੀ ਚੱਲ ਕੁੜੀਆ ਚਾਹ ਪੀ ਕੇ ਤੇ ਬਹਿ ਤੇ ਜਾਵਾਂਗੇ।
ਕੋਈ ਭੱਜਣ ਭਜਾਈ ਤੇ ਨਹੀਂ ਹੈਗੀ। ਨਹੀਂ, ਹੁਣ ਆਂਦੇ ਹੋਣੇ ਕੋਈ ਹੁਣ ਹੀ ਆਖਦੇ ਵੀ ਸਾਨੂੰ ਯਾਰ ਪੜ੍ਹਨੇ ਪੈ ਜਾਓ ਯਾਰ ਤੇ ਵੀ ਪੜ੍ਹ ਲਈਏ। ਹਨਾ ਸ਼ਿਵਾ? ਸ਼ਿਵਾ, ਤੂੰ ਕਿੰਨੀਆਂ ਪੜ੍ਹਿਆ?
ਮੈਂ ਪੰਜ ਛੇ ਤੱਕ ਪੜ੍ਹਿਆ।
ਇਹ ਉਦਾਂ ਸਾਰੇ ਪੜ੍ਹੇ ਹੁੰਦੇ ਥੋੜ੍ਹੇ ਥੋੜ੍ਹੇ। ਇਹ ਆਪਦਾ ਹਿਸਾਬ ਕਰਨ ਜੋਗੇ ਹੋਏ ਹੁੰਦੇ ਆ। ਆਪਣੇ ਵਾਂਗੂ ਨਹੀਂ ਕੋਈ ਕੋਰਾ ਕਾਗਜ਼।
کتنے دا لینا اوئے؟
ਹੋਰ ਸਾਰੇ ਵੀਰ ਠੀਕ ਠਾਕ? ਹੁਣ ਅਸੀਂ ਲਾਉਣੇ ਆ ਰਗੜਾ।
میرا بن گیا۔ دو بھائی،
ਪੀਣਾ ਫਿਰ ਰਗੜਾ? ਪੀਣਾ ਵਾ?
ਉਹ ਆਪਣੇ ਵੱਲ ਵੇਖਣ ਡਏ।
ਰਗੜਾ ਕਿਆ ਹੋਤਾ ਹੈ? ਇਹਨਾਂ ਵਿਚਾਰਿਆਂ ਨੂੰ ਇਹ ਨਹੀਂ ਪਤਾ ਰਗੜਾ ਕੀ ਹੁੰਦਾ। ਪੀਤਾ ਨਹੀਂ ਕਦੀ ਓਏ? ਰਗੜਾ ਪਿਆ ਕੇ ਤੇ ਹੁਣ ਚੱਲੇ ਆ ਆਪਣੇ ਬੰਦੇ ਬੰਨ੍ਹ ਨੂੰ ਲੱਗਣ। ਪਹਿਲਾਂ ਬੰਨਾਂ ਦੀ ਸਫਾਈ ਕਰਾ ਲਾ ਸਾਰਿਆਂ ਦੀ ਤੇ ਮੁੜ ਕੇ ਗਾਂਹ ਦੂਜੇ ਸਾਈਡ ਤੇ ਲੱਗਾਂਗੇ। ਦਾਣੀ, ਚਾਹ ਗਰਮ ਕਰ ਲਾ। ਹਾਂ, ਲਾ ਦੇ ਇੱਧਰ ਤੱਕ। ਤੇ ਹੁਣ ਜਾਂਦੇ ਆ ਤਾਂ, ਆਪਣੇ ਬੰਦੇ ਲੱਗੇ ਆ, ਉਹਨਾਂ ਨੂੰ ਪਿਆ ਕੇ ਤੇ ਫੇਰ ਮੁੜਦੇ ਵੱਟਾਂ ਪਾਉਣੇ ਆਣ ਕੇ। ਚੱਲ ਰੱਖ ਭਾਂਡੇ ਵਿੱਚ, ਚੱਲੀਏ। ਹੁਣ ਪੀ ਕੇ ਨਿੰਮ, ਚੱਲ ਮਾਮੂ, ਹੁਣ ਪੀ ਕੇ ਨਿੰਮ ਤੇ ਹੁਣ ਵੇਟਾਂ ਤੇ ਹੋ ਗਏ ਆ। अभी वीडियो बन रहा है। ਪਹਿਲਾਂ ਨਿੰਮ ਪੀ ਲਈ ਆ ਤੇ ਹੁਣ ਸਾਰੇ ਮਿਹਨਤ ਲਾਉਂਦੇ ਆ। ਐ ਤੇਰਾ, ਕਿੰਨੇ ਹੋ ਗਏ? 14 ਹੋ ਗਏ ਜੋ। ਚੱਲ ਮਾਮਾ ਆ ਜਾ।
चल, चार भर गया तेरा।
ਚਾਰ ਭਰ ਗਿਆ, ਇਹਦਾ ਮਤਲਬ ਵੱਧ ਆਣਗੇ। ਨਹੀਂ ਘਟਦੇ, ਵਜ਼ਨ ਘਟ ਗਿਆ ਵਾ। ਉਹ ਨਾ ਅੱਗੇ ਉਂਗਲਾਂ ਨਹੀਂ ਵਿੱਚ ਪੂਰੀਆਂ ਪੈਂਦੀਆਂ। ਇੱਕ।
ਪੂਰਾ ਥੱਲੇ ਲਾਇਆ ਕਰ ਮਾਮਾ।
ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17,
ਬਸ ਮਾਮਾ, ਮੂੰਹ ਤੇ ਨਾ ਚੜ੍ਹਾ ਲੈ।
18, 19, 20। ਹੱਟ।
ਔਰ ਵੀ ਇੱਕ ਪਾਰ ਕਰ। ਚੱਲ, ਇੱਕ
ਨਹੀਂ ਤੋੜਦਾ, ਵਧ ਗਿਆ, ਵਧ ਗਿਆ। ਚਲੋ ਹੁਣ ਕਿਹੜਾ ਰਹਿ ਗਿਆ?
आप रह गया।
ਮੇਰੇ ਤੋਂ ਹੁਣ ਕੀ ਵੱਜਣੇ ਯਾਰ।
ਆ ਜਾ, ਆ ਜਾ।
ਹੁਣ ਹਨੇਰਾ ਹੋ ਗਿਆ ਤੇ ਹੁਣ ਚੱਲੀਏ। ਲੰਘਾਉਣੇ ਆ। ਕੁਛ ਨਹੀਂ ਹੁੰਦਾ। ਹਨੇਰੇ ਅੱਜ ਹਾਥੀ।
ਯਾਰ, ਸਾਈਕਲ ਕਾਹਤੋਂ ਫਸਾਈ ਜਾਂਦਾ?
ਲੱਕੜ ਬਣ ਜਾਣੀ ਇੱਥੇ।
ਆ ਫੜ।
ਓ ਸ਼ਿਵੇ, ਉਹ ਰੱਸਾ ਛੁਡਾ ਗਿਆ ਉਹਨਾਂ ਤੋਂ। ਭੱਜ ਜਾ, ਭੱਜ ਜਾ।